ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ Chan Khalsa ਸਮੂਹ ਜੀਵ ਜੰਤੂਆਂ ਅੱਗੇ ਸਨਿਮਰ ਬੇਨਤੀ ਕਰਦਾ ਹੋਇਆ ਇੱਕ ਚੁਟਕਲੇ ਦਾ ਮੋਰਲ ਬਾਰੇ ਵਿਚਾਰ ਕਰਨ ਲੱਗਾ, ਸਿੱਟੇ ਬਾਰੇ ਵਿਚਾਰ ਕਰਨ ਲੱਗਾ। ਫੇਸਬੁੱਕ 'ਤੇ ਕਿ ਪਤਾ ਨਹੀਂ ਯੂਟਿਊਬ 'ਤੇ ਮੈਂ ਇੱਕ ਚੁਟਕਲਾ ਸੁਣਿਆ ਸੀ, ਜਿਸ ਦਾ ਭਾਵ ਬੜਾ ਸੀਰੀਅਸ ਆ, ਲੇਕਿਨ ਉਹਦੇ ਵਿੱਚ ਡਿਫਾਈਨ ਨਹੀਂ ਸੀ ਕੀਤਾ। ਸੋ ਮੈਂ ਆਰੰਭ ਕਰਦਾ। ਉੱਥੇ ਤਿੰਨ ਜਣੇ ਬੈਠੇ ਸੀ ਅਤੇ ਇੱਕ ਉਹਨਾਂ ਵਿੱਚੋਂ ਇੱਕ ਜਣਾ ਸੁਣਾ ਰਿਹਾ ਸੀ। ਇੱਥੇ ਮੈਂ ਆਰਾਮ ਨਾਲ ਆਪਣੇ ਕਮਰੇ 'ਚ ਬਹਿ ਕੇ ਤੁਹਾਡੇ ਨਾਲ ਸ਼ੇਅਰ ਕਰਨ ਲੱਗਾ। ਇੱਕ ਵਾਰੀ ਇੱਕ ਬੰਦਾ ਤੁਰਿਆ ਜਾਂਦਾ ਵਾ ਆਪਣੇ ਰਾਹ ਰਸਤੇ ਰਸਤੇ ਵਿੱਚ ਉਸਨੂੰ ਇੱਕ ਸੱਪ ਮਿਲਦਾ, ਤਾਰਾਂ 'ਚ ਫਸਿਆ ਹੁੰਦਾ, ਗੁੰਝਲ ਪਿਆ ਹੁੰਦਾ ਵਾ, ਇੰਨੀ ਕੁ ਬੁਰੀ ਤਰ੍ਹਾਂ ਫਸਿਆ ਹੁੰਦਾ ਵਾ ਕਿ ਉਹਦੇ ਕੋਲ ਨਿਕਲਿਆ ਨਹੀਂ ਜਾਂਦਾ। ਇਹ ਵੇਖ ਕੇ ਬੰਦੇ ਨੂੰ ਤਰਸ ਆ ਜਾਂਦਾ। ਉਹ ਪਹਿਲੇ ਸਮਝਦਾ ਉਹ ਫਸਿਆ ਕਿੱਦਾਂ, ਫਿਰ ਉਹਨੂੰ ਨਾ ਸੱਪ ਕਹਿੰਦਾ ਵਾ ਵੀ ਮੈਨੂੰ ਖੋਲ੍ਹ, ਮੇਰੇ ਕੋਲ ਨਿਕਲਿਆ ਨਹੀਂ ਜਾਂਦਾ। ਉਹ ਉਹਨੂੰ ਖੋਲ੍ਹਦਾ, ਤਾਰਾਂ ਦੇ ਗੁੰਝਲ ਦੇ ਵਿੱਚੋਂ ਕੱਢ ਦਿੰਦਾ ਵਾ। ਹੁਣ ਬੰਦਾ ਦਇਆਵਾਨ ਆ, ਦਇਆ ਆ ਵੀ ਜਾਂਦੀ ਬੰਦੇ ਦੇ ਮਨ ਦੇ ਵਿੱਚ, ਲੇਕਿਨ ਜਿਹੜਾ ਸੱਪ ਆ ਉਹਦੀ ਫਿਤਰਤ ਆ ਡੰਗਣਾ। ਸੱਪ ਨੂੰ ਜਦੋਂ ਉਹਨੇ ਖੋਲ੍ਹਿਆ ਅਤੇ ਸੱਪ ਭਾਈ ਹੋ ਗਏ ਸਿੱਧੇ, ਕਹਿੰਦਾ ਮੈਂ ਤਾਂ ਤੈਨੂੰ ਡੰਗਣਾ। ਕਹਿੰਦਾ ਇੱਦਾਂ ਨਾ ਕਰ, ਮੈਂ ਤੈਨੂੰ ਫਸੇ ਨੂੰ ਵੇਖਿਆ ਵਾ, ਤੇਰੀ ਮੈਂ ਮਦਦ ਕੀਤੀ ਆ, ਤੂੰ ਮੈਨੂੰ ਨਾ ਡੰਗ, ਕਿਸੇ ਹੋਰ ਨੂੰ ਡੰਗ ਲਾ। ਕਹਿੰਦਾ ਨਹੀਂ, ਮੇਰੀ ਤਾਂ ਫਿਤਰਤ ਆ ਵੀ ਮੈਂ ਤੈਨੂੰ ਡੰਗਣਾ ਹੀ ਡੰਗਣਾ। ਉਹਨੇ ਬਥੇਰੇ ਹੱਥ ਪੈਰ ਜੋੜੇ ਸੱਪ ਦੇ ਅੱਗੇ, ਪਰ ਸੱਪ ਭਾਜੀ ਨਹੀਂ ਮੰਨੇ। ਉਹ ਕਹਿੰਦਾ ਮੈਂ ਤੈਨੂੰ ਡੰਗਣਾ ਹੀ ਡੰਗਣਾ। ਕਹਿੰਦਾ ਚੱਲ ਤੂੰ ਮੈਨੂੰ ਇੱਕ ਮੌਕਾ ਦੇ, ਕਿਸੇ ਦੀ ਸਲਾਹ ਲੈ ਲੈਂਦੇ ਹਾਂ। ਉੱਧਰੋਂ ਇੱਕ ਖੋਤਾ ਤੁਰਿਆ ਆਉਂਦਾ ਸੀ। ਬੰਦੇ ਨੇ ਸਾਰੀ ਗੱਲ ਦੱਸੀ। ਇਹ ਕਹਿੰਦਾ ਮੈਂ ਤੁਰਿਆ ਆਉਣ ਡਿਆ ਸੀ, ਇੱਥੇ ਆ ਸੱਪ ਮੈਂ ਵੇਖਿਆ ਫਸਿਆ, ਇਹ ਇਹਦੇ ਕੋਲ ਨਿਕਲਿਆ ਨਹੀਂ ਜਾਂਦਾ, ਇਹਨੇ ਮੈਨੂੰ ਕਿਹਾ ਵੀ ਮੈਨੂੰ ਕੱਢ, ਪਰ ਮੈਂ ਸਮਝਿਆ ਇਹਨੂੰ ਕੱਢਣਾ ਕਿੱਦਾਂ, ਅਤੇ ਫਿਰ ਇਹਨੂੰ ਮੈਂ ਕੱਢਿਆ ਵਾ। ਹੁਣ ਮੈਂ ਇਹਨੂੰ ਕੱਢਿਆ, ਮੈਂ ਇਹਦਾ ਭਲਾ ਕੀਤਾ। ਕਹਿੰਦਾ ਮੈਂ ਤੈਨੂੰ ਡੰਗਣਾ। ਖੋਤਾ ਕਹਿੰਦਾ ਸੱਪ ਭਾ ਤੂੰ ਇਹਨੂੰ ਡੰਗ। ਬੰਦਾ ਬੜਾ ਹੈਰਾਨ, ਕਹਿੰਦਾ ਵੀ ਉਹਦੇ ਵੱਲ ਹੋ ਗਿਆ।
ਉਹ ਕਹਿੰਦਾ ਮੈਂ ਜਦੋਂ ਚੰਗਾ ਭਲਾ ਸੀ, ਮੇਰੇ ਮਾਲਕਾਂ ਨੇ, ਖੋਤਾ ਕਹਿੰਦਾ ਖੋਤਾ, ਮੈਂ ਜਦੋਂ ਚੰਗਾ ਭਲਾ ਸੀ ਮੇਰੇ ਮਾਲਕਾਂ ਨੇ ਮੈਨੂੰ ਪਾਲਿਆ, ਵੱਡਾ ਕੀਤਾ, ਮੇਰੇ 'ਤੇ ਸਮਾਨ ਢੋਂਦੇ ਰਹੇ। ਕਹਿੰਦਾ ਜਦੋਂ ਮੈਂ ਬੁੱਢਾ ਹੋ ਗਿਆ ਇਹਨਾਂ ਨੇ ਮੈਨੂੰ ਉੱਦਾਂ ਹੀ ਛੱਡਤਾ ਕਿ ਜਾ ਦਫਾ ਹੋ ਜਿੱਥੇ ਮਰਜ਼ੀ। ਕਹਿੰਦਾ ਬੰਦਾ ਸਗਾ ਨਹੀਂ ਕਿਸੇ ਦਾ, ਤੂੰ ਉਹਨੂੰ ਡੰਗ। ਸੱਪ ਕਹਿੰਦਾ ਹੁਣ ਤਾਂ ਪਤਾ ਉਹਨੂੰ ਡੰਗਣਾ ਹੀ ਡੰਗਣਾ। ਉਹ ਕਹਿੰਦਾ ਨਹੀਂ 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 ਨਹੀਂ, ਮੈਂ ਤੇਰਾ ਭਲਾ ਕੀਤਾ, ਇੱਦਾਂ ਨਾ ਕਰ। ਉਹ ਖੋਤੇ ਖੋਤੇ ਨੇ ਆਪਣੀ ਫਿਤਰਤ ਦੱਸ ਦਿੱਤੀ ਆ, ਤੂੰ ਸਮਝਿਆ ਕਰ। ਉਹ ਸੱਪ ਕਹਿੰਦਾ ਤੂੰ ਜੋ ਮਰਜ਼ੀ ਕਰ, ਮੈਂ ਤੈਨੂੰ ਡੰਗਣਾ ਹੀ ਡੰਗਣਾ। ਬੰਦਾ ਕਹਿੰਦਾ ਚੱਲ ਇੱਕ ਜਣੇ ਦੀ ਹੋਰ ਸਲਾਹ ਲੈ ਲੈਂਦੇ ਹਾਂ। ਉੱਧਰੋਂ ਗਾਂ ਤੁਰੀ ਆਉਂਦੀ ਸੀ। ਗਾਂ ਨੂੰ ਬੰਦੇ ਨੇ ਗੱਲ ਦੱਸੀ ਵੀ ਮੈਂ ਤੁਰਿਆ ਆਉਂਦਾ ਸੀ, ਸੱਪ ਤਾਰਾਂ ਵਿੱਚ ਫਸਿਆ ਸੀ, ਗੁੰਝਲ ਬੜਾ ਤਗੜਾ ਪਿਆ ਸੀ, ਮੈਂ ਪਹਿਲੇ ਉਹਨੂੰ ਸਮਝਿਆ ਵਾ, ਫਿਰ ਉਹਨੂੰ ਮੈਂ ਕੱਢਿਆ, ਹੁਣ ਕਹਿੰਦਾ ਮੈਨੂੰ ਡੰਗਣਾ। ਗਾਂ ਕਹਿੰਦੀ ਆ ਬਈ ਸੱਪ ਵੀਰ ਤੂੰ ਇਹਨੂੰ ਡੰਗ। ਕਹਿੰਦੀ ਜਦੋਂ ਮੈਂ ਮੈਨੂੰ ਮੇਰੇ ਮਾਲਕਾਂ ਨੇ ਖਰੀਦਿਆ, ਮੇਰੇ 'ਚੋਂ ਦੁੱਧ ਲੈ ਲੈ ਕੇ ਵੇਚਦੇ ਰਹੇ, ਆਪਣਾ ਫਾਇਦਾ ਕਰਦੇ ਰਹੇ, ਅੱਜ ਮੈਂ ਬੁੱਢੀ ਹੋ ਗਈ, ਦੁੱਧ ਨਿਕਲਣਾ ਬੰਦ ਹੋ ਗਿਆ, ਮੈਨੂੰ ਉਹਨਾਂ ਨੇ ਖੁੱਲ੍ਹਾ ਖੇਤਾਂ ਵਿੱਚ ਛੱਡਤਾ, ਜਾ ਦਫਾ ਹੋ ਜਿੱਥੇ ਮਰਜ਼ੀ ਜਾ। ਕਹਿੰਦੀ ਬੰਦੇ ਦੀ ਨੀਤ ਚੰਗੀ ਨਹੀਂ, ਤੂੰ ਇਹਨੂੰ ਡੰਗ। ਸੱਪ ਕਹਿੰਦਾ ਲੈ ਲਾ ਸਲਾਹ ਹੁਣ, ਮੈਂ ਤਾਂ ਤੈਨੂੰ ਡੰਗਣਾ ਹੀ ਡੰਗਣਾ, ਮੇਰੀ ਫਿਤਰਤ ਆ, ਮੈਂ ਡੰਗਣਾ, ਮੈਂ ਤੈਨੂੰ ਡੰਗ ਡੰਗ ਕੇ ਹੀ ਰਹਿਣਾ। ਉਹਨੇ ਬਥੇਰੇ ਹੱਥ ਪੈਰ ਜੋੜੇ, ਕਹਿੰਦਾ ਨਾ ਨਾ ਇੱਦਾਂ ਨਾ ਕਰ, ਮੈਂ ਤੇਰਾ ਭਲਾ ਕੀਤਾ ਵਾ, ਮੰਨਿਆ ਚੱਲ ਦੋ ਜਣਿਆਂ ਨੇ ਆਪਣੀ ਆਪਣੀ ਫਿਤਰਤ ਦੱਸ ਦਿੱਤੀ ਆ, ਤੂੰ ਇੱਦਾਂ ਨਾ ਕਰ। ਉਹ ਕਹਿੰਦਾ ਨਹੀਂ ਮੈਂ ਤੈਨੂੰ ਡੰਗਰਾ ਡੰਗਣਾ ਹੀ ਡੰਗਣਾ ਵਾ। ਉਹ ਕਹਿੰਦਾ ਚੱਲ ਇੱਕ ਹੋਰ ਬੰਦੇ ਦੀ ਸਲਾਹ ਲੈਣੇ, ਫਾਈਨਲ ਹੋ ਗਿਆ, ਇਹ ਤੋਂ ਬਾਅਦ ਕਿਸੇ ਦੀ ਨਹੀਂ ਲੈਣੀ, ਜੋ ਕਹੂਗਾ ਉਹ ਫਾਈਨਲ ਹੋਊਗਾ। ਉੱਧਰੋਂ ਬਾਂਦਰ ਤੁਰਿਆ ਆਉਂਦਾ ਸੀ। ਬਾਂਦਰ ਨੂੰ ਬੰਦੇ ਨੇ ਕਿਹਾ ਬਈ ਬਾਂਦਰ ਭਾ, ਇੱਦਾਂ ਇੱਦਾਂ ਹੋਇਆ ਵੀ ਮੈਂ ਤੁਰਿਆ ਆਉਣ ਡਿਆ ਸੀ, ਤਾਰਾਂ ਦਾ ਗੁੱਛਾ ਸੀ, ਇਹਦੇ 'ਚ ਸੱਪ ਫਸਿਆ ਸੀ ਅਤੇ ਮੈਨੂੰ ਤਰਸ ਆ ਗਿਆ, ਮੈਂ ਸੱਪ ਨੂੰ ਕੱਢ ਦਿੱਤਾ, ਇਹ ਮੈਨੂੰ ਕਹਿੰਦਾ ਡੰਗਣਾ ਵਾ। ਕਹਿੰਦਾ ਬਾਂਦਰ ਕਹਿੰਦਾ ਮੈਨੂੰ ਤੂੰ ਇਹ ਦੱਸ ਬਈ ਇਹ ਫਸਿਆ ਕਿੱਦਾਂ ਸੀ? ਅਤੇ ਸੱਪ ਕਹਿੰਦਾ ਵੀ ਮੈਂ ਇਹਨੂੰ ਡੰਗਣਾ, ਮੇਰੀ ਫਿਤਰਤ ਆ, ਮੈਂ ਡੰਗ ਕੇ ਰਹਿਣਾ। ਸੱਪ ਬਾਂਦਰ ਨੂੰ ਕਹਿੰਦਾ। ਉਹ ਕਹਿੰਦਾ ਤੂੰ, ਬਾਂਦਰ ਕਹਿੰਦਾ ਸੱਪ ਨੂੰ, ਕਹਿੰਦਾ ਤੂੰ ਇੱਦਾਂ ਕਰ, ਮੈਨੂੰ ਇਹ ਦੱਸ ਵੀ ਤੂੰ ਫਸਿਆ ਕਿੱਦਾਂ ਸੀ, ਅਤੇ ਉੱਦਾਂ ਮੈਨੂੰ ਇੱਕ ਵਾਰੀ ਨਾ ਫਸ ਕੇ ਵਿਖਾ। ਅਤੇ ਸੱਪ ਫੇਰ ਉੱਦਾਂ ਹੀ ਉਹ ਤਾਰਾਂ ਦੇ ਵਿੱਚ ਜਿਹੜਾ ਫਸ ਜਾਂਦਾ ਵਾ।
ਬਿਲਕੁਲ ਉੱਦਾਂ ਹੀ ਫਸਦਾ ਜਿੱਦਾਂ ਫਸਿਆ ਹੁੰਦਾ। ਬਾਂਦਰ ਕਹਿੰਦਾ ਬੰਦੇ ਨੂੰ, ਹੁਣ ਨਾ ਤੂੰ ਭੱਜ ਜਾ ਇੱਥੋਂ। ਕਹਿੰਦਾ ਖਲੋਈ ਨਾ ਇੱਥੇ, ਹੁਣ ਨਾ ਇਹਨੂੰ ਸਾਲੇ ਨੂੰ ਕੱਢੀ, ਹੁਣ ਭੱਜ ਜਾ ਇੱਥੋਂ ਬਸ, ਜੇ ਕੱਢਿਆ ਤੇ ਫੇਰ ਤੈਨੂੰ ਡੰਗਣਾ ਈ, ਭੱਜ ਜਾ ਇੱਥੋਂ। ਠੀਕ ਹੈ ਨਾ? ਮੋਰਲ ਪਤਾ ਕੀ ਆ? ਸੱਪ ਦੇ ਨਾਲ ਕਦੀ ਪ੍ਰੀਤ ਨਹੀਂ ਲਾਣੀ ਚਾਹੀਦੀ, ਕਿਉਂਕਿ ਜਿਹੜਾ ਸੱਪ ਆ ਨਾ, ਇਹਦੀ ਫਿਤਰਤ ਆ, ਇਹਨੇ ਤੁਹਾਨੂੰ ਡੰਗਣਾ ਹੀ ਡੰਗਣਾ ਵਾ, ਜਿੰਨਾ ਮਰਜ਼ੀ ਦਾ ਭਲਾ ਕਰ ਲਓ। ਸੱਪ ਦੇ ਨਾਲ ਪ੍ਰੀਤ ਨਹੀਂ ਲਾਣੀ ਚਾਹੀਦੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।